ਕੈਪਟਨ ਹਰਚਰਨ ਸਿੰਘ ਰੋਡੇ ਕੱਲ੍ਹ 1 ਨਵੰਬਰ ਸਵੇਰੇ 6 ਵਜੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ ਤੇ ਅੱਜ 2 ਨਵੰਬਰ ਸਵੇਰੇ 11 ਵਜੇ ਉਹਨਾਂ ਦੇ ਜੱਦੀ ਪਿੰਡ ਰੋਡੇ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖ਼ਾਲਸਾ ਤੋਂ ਇਲਾਵਾ ਵੱਖ-ਵੱਖ ਸ਼ਖਸੀਅਤਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ।
ਅੱਜ ਅਸੀਂ ਕੈਪਟਨ ਜੀ ਦੇ ਸੰਸਕਾਰ ਤੇ ਆਏ ਹਾਂ। ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਸਿੱਖ ਕੌਮ ਲਈ। 84 ਚ ਵੀ 35 ਸ਼ਹੀਦ ਹੋਏ ਹੈ, ਇਕੱਲੇ 35 ਜੀ, ਇਕੱਲੇ ਪਰਿਵਾਰ ਦੇ। ਸਣੇ ਦਾ ਤੇ ਬਹੁਤ ਬਹੁਤ ਵੱਡਾ ਯੋਗਦਾਨ ਹੈ ਸੰਤਾਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉਹਨਾਂ ਦੇ। ਇਹਨਾਂ ਨੇ ਸਾਰਾ ਵੀ ਬਹੁਤ ਸੰਘਰਸ਼ ਲੜਿਆ ਵਿੱਚ। ਇਸ ਵਾਰ ਨੇ ਬਾਪੂ ਜੀ ਨੇ ਅੱਗੇ ਹੋ ਕੇ ਇਲੈਕਸ਼ਨ ਲੜੀ ਹੈ ਸਾਰੀ, 11 ਦੇ 11 MP ਜਿੱਤੇ। ਜਿਹੜੇ ਉਦੋਂ ਬਾਅਦ ਚ ਜਿਹੜਾ ਆਏ ਵਿੱਚ ਜਦੋਂ ਵੀ ਚੱਕ ਚੱਕ ਕੇ ਮੁੰਡਿਆਂ ਨੂੰ ਸ਼ਹੀਦ ਕਰਦੀ ਸੀ, ਥਾਣਿਆਂ 'ਚ ਲੈ ਕੇ ਜਾਂਦੀ ਸੀ, ਇਹਨਾਂ ਨੂੰ ਜਿਵੇਂ ਹੀ ਪਤਾ ਲੱਗਦਾ ਸੀ, ਉਵੇਂ ਹੀ ਜਾ ਕੇ ਬਿਨਾਂ ਕਿਸੇ ਡਰ ਭੈ ਤੋਂ ਜਾ ਕੇ ਮੁੰਡਿਆਂ ਨੂੰ, ਪਤਾ ਹੀ ਨਹੀਂ ਕਿੰਨੇ ਕੁ ਮੁੰਡਿਆਂ ਨੂੰ ਛੁਡਵਾਇਆ ਇਹਨਾਂ ਨੇ ਥਾਣਿਆਂ 'ਚੋਂ, ਪੁਲਿਸ ਦੇ ਤਸ਼ੱਦਦ ਤੋਂ ਆਇਆ। ਬਹੁਤ ਵੱਡਾ ਯੋਗਦਾਨ ਹੈ ਸਾਹਿਬ ਦਾ। ਇਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਊਗਾ ਇਤਿਹਾਸ ਦੇ, ਸਿੱਖ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਕੈਪਟਨ ਸਾਹਿਬ ਦਾ ਨਾਮ। ਬਹੁਤ ਬਹੁਤ ਹੁਣ ਜਿਵੇਂ ਤੁਹਾਨੂੰ ਕਿਹਾ ਵੀ ਬਹੁਤ ਇਸ ਪਰਿਵਾਰ ਦੀ, ਖਾਸ ਕਰਕੇ ਕੈਪਟਨ ਸਾਹਿਬ ਦੀ ਬਹੁਤ ਦੇਣ ਹੈ। ਸਭ ਇਹਨਾਂ ਨੇ ਬਹੁਤ ਬੀੜਾ ਚੱਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੰਡ ਵਾਸੀ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਦੇ ਸੁਪੁੱਤਰ ਅਤੇ ਸੰਤ ਬਾਬਾ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਕੈਪਟਨ ਹਰਚਰਨ ਸਿੰਘ ਰੋਡੇ, ਜਿਨ੍ਹਾਂ ਦਾ ਅੱਜ ਸੰਸਕਾਰ ਕੀਤਾ ਜਾ ਰਿਹਾ ਹੈ, ਉਹ ਉਹਨਾਂ ਦੇ ਜਿਹੜੀ ਅਰਦਾਸ ਹੈ, ਉਹਨਾਂ ਦੇ ਦੁਸਹਿਰੇ ਦਾ ਭੋਗ ਹੈ 10 ਦਸੰਬਰ ਨੂੰ ਗੁਰਦੁਆਰਾ ਸੰਤ ਖਾਲਸਾ ਪਾਵੇ। ਉਸ ਦਿਨ ਜਿਹੜੇ ਦੇ ਨਾਲ ਇਸ ਸੰਘਰਸ਼ ਦੇ ਵਿੱਚ ਹਮ ਰਹੇ ਨੇ ਗੁਰਮੁਖ ਪਿਆਰੇ, ਇਹਨਾਂ ਨੇ ਜੇਲ੍ਹਾਂ ਕੱਟੀਆਂ, ਸੰਘਰਸ਼ ਦੇ ਵਿੱਚ, ਰਾਜਨੀਤੀ ਦੇ ਵਿੱਚ, ਸਾਰੇ ਥੋੜੇ ਸਮੇਂ ਦੇ ਵਿੱਚ ਸਿੰਘ ਜੀਵਨ ਬਾਰੇ ਵਿਚਾਰਾਂ ਵੀ ਰੱਖਣ। ਸਮਝਦਾ ਕਿ ਜੀ ਫੌਜ ਨਾਲ ਦੋ ਆਪਰੇਸ਼ਨ ਸਟਾਰ ਹੋਏ, ਇਹ ਹਾਲਾਤ ਬੜੇ ਸਮੇਂ ਬਣ ਗਏ ਸੀ। ਉਦੋਂ ਜਿਨ੍ਹਾਂ ਘਰਾਂ ਚੋਂ ਨੌਜਵਾਨਾਂ ਨੂੰ ਚੁੱਕਿਆ ਜਾਂਦਾ ਸੀ, ਯਥਾ ਸ਼ਕਤੀ ਇਹਨਾਂ ਜ਼ੋਰ ਲਾ ਕੇ ਪੈਰ ਕਰਨੀ, ਨੌਜਵਾਨਾਂ ਨੂੰ ਛੁਡਾ ਹੋਣਾ। ਸੋ ਇੱਥੇ ਵੀ ਜੀ ਦੇ ਘਰ ਦੇ ਸਵੇਰੇ ਪਹਿਰੇ ਲੱਗ ਗਏ, ਸੀਆਰਪੀ ਲੱਗ ਗਈ, ਪਸ਼ੂ ਡੰਗਰ ਖੋਲ ਦਿੱਤੇ ਗਏ, ਰੂਪੋਸ਼ ਹੋ ਕੇ ਵੀ ਰਹੇ। ਸੋ ਇਹ ਸਾਰੇ ਸੰਘਰਸ਼ ਵਿੱਚ ਕਦੇ ਡੋਲੇ ਨਹੀਂ, ਚੜ੍ਹਦੀ ਦੇ ਵਿੱਚ ਰਹੇ ਆ। ਜਿਨ੍ਹਾਂ ਸੰਘਰਸ਼ੀਲ ਖਾੜਕੂ ਜਥੇਬੰਦੀਆਂ ਸਨ, ਉਹ ਬੜੀਆਂ ਸਤਿਕਾਰ ਕਰਦੀਆਂ ਸਨ, ਉਹਨਾਂ ਨਾਲ ਬੜਾ ਪ੍ਰੇਮ ਸੀ ਨੇੜ ਦਾ ਇਹਨਾਂ ਦਾ ਸੀ। ਸਾਰਿਆਂ ਦੇ ਵਿੱਚ ਕਰਾਉਣ ਬਹੁਤ ਕਰਦੇ, ਅਖੀਰ ਤੱਕ ਜਿੱਥੇ ਵੱਡੇ ਸੰਘਰਸ਼ ਰਹੇ, ਉੱਥੇ ਬਾਣੀ ਨਾਲ ਜੁੜੇ, ਮਾਲਾ ਫਿਰ ਟਾਈਮ ਨਾਲ ਨਿਤ ਕਰਨਾ, ਉਹ ਵੀ ਔਰ ਇਹ ਵੀ ਕਿ ਉਹਨਾਂ ਦੀ ਸਰਸਤੀ ਹੈ ਦੇ ਵਿੱਚ ਵੀ ਉਹਨਾਂ ਨੇ ਆਪਣੇ ਜਿੰਨੇ ਅੰਗ ਸਾਕ ਤੇ ਜਿੰਨੇ ਬਣਦੇ ਰਿਵਾਜ ਉਹ ਵੀ ਐਨ ਬਾਖੂਬੀ ਨਿਭਾਏ ਉਹਨਾਂ ਨੇ। ਮੈਂ ਕਹਿੰਦਾ ਵੀ ਇੱਕ ਜੀਵਨ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਗੁਰੂ ਕਾ ਸਿੱਖ ਸਮਝ ਤੇ ਛਕੇ, ਇਹਦੇ ਤੇ ਪਹਿਰਾ ਹੈ। ਔਰ ਸੰਤ ਸਿੰਘ ਖਾਲਸਾ ਜੀ ਦੇ ਨਾਲ ਜਦੋਂ ਇਹ ਫੌਜ ਚੋਂ ਰਿਟਾਇਰ ਹੋਏ ਤੇ ਫੌਜ ਦੇ ਵਿੱਚ ਪਹਿਲਾਂ ਵੀ ਜਦੋਂ ਸੀ, ਸੰਤਾਂ ਦੇ ਨਾਲ ਬਹੁਤ ਨੇੜ ਦਾ ਇਹਨਾਂ ਦਾ ਤਾਲੁਕ ਸੀ। ਬਹੁਤ ਬਹੁਤ ਗੱਲਾਂ ਜਿਹੜੀਆਂ ਕੈਪਟਨ ਸਾਹਿਬ ਨਾਲ ਹੀ ਲੈ ਗਏ। ਸੋ ਮਹਾਂਪੁਰਖਾਂ ਦੇ ਨਾਲ ਬੜੀਆਂ ਇਹੋ ਜਿਹੀਆਂ ਡੂੰਘੀਆਂ ਵਾਰਤਾਵਾਂ ਵੀ ਕਰਦੇ। ਜਦੋਂ ਸੰਤ ਜਰਨੈਲ ਸਿੰਘ ਜੀ ਕਹਿੰਦੇ ਸਨ ਇੱਥੇ ਲੱਖਾਂ ਦਾ ਘੇਰਾ ਪੈਣਾ ਹੈ, ਤੇ ਉਦੋਂ ਕੈਪਟਨ ਸਾਹਿਬ ਦੇ ਸੀ ਕਿ ਇਹ ਅਸੰਭਵ ਲੱਗਦੀਆਂ ਗੱਲਾਂ ਇਹ, ਪਰ ਜਦੋਂ ਹੋ ਰਿਹਾ ਉਹਨਾਂ ਨੇ ਇਹ ਗੱਲਾਂ ਕਈ ਵਾਰੀ ਤੇ ਵੀ ਖੁੱਲ੍ਹ ਸੰਤ ਮਹਾਂਪੁਰਖ ਦੇ ਬਚਨ ਦੱਸਦੇ, ਪਰ ਸਮਝਣ ਵਿੱਚ ਦੇਰੀ ਕਰ ਦਿੱਤੀ। ਉਹਨਾਂ ਨੇ ਅਖੀਰ ਤੱਕ ਆਪਣਾ ਸੱਚਾ ਜੀਵਨ ਗੁਰਸਿੱਖਾਂ ਵਾਲਾ ਰੱਖਿਆ। ਇਹ ਉਹਨਾਂ ਦੀ ਜੀ ਦਾ ਸਫ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।